ਅੱਜ ਤਾਂ ਕੁਛ ਹੋ ਜੇ, ਅੱਜ ਤਾਂ ਨਾ ਪੱਗ ਬੰਨਣੀ ਸਿੱਖਣੀ ਆ। ਕਿਵੇਂ ਆਏ ਜੇ ਪੂਣੀ ਜੀ ਕਰਦੇ ਹੁੰਦੇ ਆ ਯਾਰ, ਇੱਥੋਂ ਆਏ ਪਏ ਨੇ ਹਨਾ, ਕਿੱਥੋਂ ਲੜ ਰੱਖਦੇ ਹੁੰਦੇ ਆ। ਹਾਂ, ਆਏ ਜੇ ਕਰਕੇ ਆਏ ਜੇ ਹੁੰਦਾ ਆਏ ਤੇ ਆਏਂ। ਨਹੀਂ ਯਾਰ, ਇਹ ਵੀ ਗੱਲ ਨਹੀਂ ਬਣੀ। ਭਾਈ ਸਾਹਿਬ ਨੇ ਤਾਂ ਮੇਰੇ ਕੰਨ ਹੀ ਖੋਲਤੇ। ਅੱਜ ਕੁਛ ਹੋ ਜੇ, ਅੱਜ ਨਾ ਮੈਂ ਪੱਗ ਬੰਨਣੀ ਸਿੱਖਣੀ ਆ, ਜਾਂ ਫਿਰ ਕਾਲੇ ਕੋਲੇ ਜਾਊਂਗਾ। ਹੁਣ ਆਏਂ ਵੇ ਇਹ ਇੱਥੋਂ ਰੱਖ ਲਿਆ, ਆਏਂ ਇੱਥੋਂ ਦੀ ਲੜ ਲਿਆਉਂਦੇ ਹੁੰਦੇ ਆ। ਲੈ ਉਹ ਕਾਲੇ, ਉਰੇ ਆ ਯਾਰ।
ਯਾਰ ਮੈਂ ਤੈਨੂੰ ਦੂਰੋਂ ਵੇਖੀ ਆ ਨਾ, ਪਰਨਾ ਕਦੇ ਲਾਹ ਲੈਣਾ ਤੇ ਕਦੇ ਬੰਨ ਲੈਣਾ।
ਉਹ ਕਾਲਿਆ ਯਾਰ, ਮੈਂ ਨਾ ਦਿਲ ਚ ਆ ਗਈ ਵੀ ਮੈਂ ਪੱਗ ਬੰਨਣੀ ਸਿੱਖਣੀ ਆ ਯਾਰ।
ਅੱਛਾ, ਬਹੁਤ ਵਧੀਆ ਗੱਲ ਆ ਬਾਈ।
ਯਾਰ ਕਾਲਿਆ, ਤੈਨੂੰ ਮੈਂ ਕੀ ਦੱਸਾਂ, ਭਾਈ ਰਣਜੀਤ ਸਿੰਘ ਨਾ ਢੱਡਰੀਆਂ ਵਾਲਾ, ਉਹਨਾਂ ਦੀ ਮੈਂ ਇੱਕ ਕਥਾ ਸੁਣੀ ਆ।
ਹਾਂ। ਅੱਛਾ।
ਬਈ ਬਾ ਕਮਾਲ, ਉਹਨਾਂ ਨੇ ਪੱਗ ਤੇ ਗੱਲ ਆਖੀ।
ਹੈਂ।
ਹੁਣ ਤੂੰ ਮਿਸਤਰੀਆਂ ਦਾ ਮੁੰਡਾ ਹੈ, ਤੇ ਤੁਹਾਡੇ ਰਾਮਗੜੀਆਂ ਵਾਸਤੇ ਤਾਂ ਬਾਬੇ ਨੇ ਬਹੁਤ ਵਧੀਆ ਗੱਲ ਗੱਲ ਆਖੀ ਆ।
ਮਿਸਤਰੀਆਂ ਦਾ ਮੁੰਡਾ। ਮੈਂ ਭਾਈ ਸਾਹਿਬ ਭਾਈ ਦੀਆਂ ਕਥਾ, ਹਰ ਕਥਾ ਸੁਣਦਾ ਭਾਈ ਸਾਹਿਬ ਭਾਈ ਦੀਆਂ, ਮੈਨੂੰ ਵੀ ਬਾਈ ਉਹਨਾਂ ਨੇ ਬਦਲਿਆ।
ਹਾਂ।
ਜਿਹੜੀ ਅਗ ਮੈਂ ਵੀ ਮੋਨਾ ਸੀਗਾ ਤੇ ਪੱਗ ਮੈਂ ਫਿਰ ਉਦੋਂ ਬਾਅਦ ਰੱਖਣ ਲੱਗਾ।
ਅੱਛਾ।
ਬਹੁਤ ਵਧੀਆ ਕਥਾ ਕਰਦੇ ਤੇ ਬੜੇ ਵਿਚਾਰ ਸੋਹਣੇ ਹੁੰਦੇ ਉਹਨਾਂ ਦੇ ਯਾਰ। ਠੀਕ ਆ, ਬੰਦੇ ਦਾ ਮਨ ਬਦਲ ਦਿੰਦੇ ਆ ਜਮਾਂ, ਤੇ ਆਪਾਂ ਲੋਕਾਂ ਨੂੰ ਵੀ ਸੁਣਾ ਦਿੰਨੇ ਉਹ ਵਿਚਾਰ।
ਤੂੰ ਮੈਨੂੰ ਪੱਗ ਬੰਨਣੀ ਸਿਖਾ ਦੇਂਗਾ ਨਾ?
ਤੈਨੂੰ ਪੱਗ ਬੰਨਣੀ ਬਾਈ ਸਿਖਾ ਦਿਆਂਗੇ।
ਅੱਛਾ।
ਤੇ ਭਾਈ ਸਾਹਿਬ ਭਾਈ ਦੇ ਜਿਹੜੇ ਵਿਚਾਰ ਆ ਨਾ, ਆ ਮਾੜੇ ਜਿਹੇ ਸੁਣਿਓ। ਭਾਈ ਸਾਹਿਬ ਭਾਈ ਨੇ ਮਿਸਤਰੀਆਂ ਦੇ ਮੁੰਡਿਆਂ ਬਾਰੇ ਦੱਸਿਆ, ਬੜੀ ਸੋਹਣੀ ਗੱਲ ਕੀਤੀ ਆ ਹਨਾ, ਤੇ ਸਾਂਝੀ ਕਰੀਏ ਆਪਾਂ ਤੁਹਾਡੇ ਨਾਲ ਵੀ ਤੇ ਸ਼ੇਅਰ ਵੀ ਲਾਜ਼ਮੀ ਕਰਿਓ। ਪੱਗ ਆ ਨਾ ਜਿਹੜੀ, ਬੰਦਾ ਲੱਖਾਂ ਚੋਂ ਖੜਿਆ ਪਛਾਣਿਆ ਜਾਂਦਾ ਬਾਈ।
ਚੱਲ ਆਪਾਂ ਐਂ ਕਰਦੇ ਆ, ਨਾਲੇ ਤਾਂ ਦਰਸ਼ਕਾਂ ਨੂੰ ਵਿਖਾਉਣੇ ਆ ਵੀਡੀਓ, ਤੇ ਤੂੰ ਓਨਾ ਚੱਕਰ ਨਾ ਮੇਰੇ ਆਹ ਬੰਨ ਕੇ ਦੱਸ ਮੈਨੂੰ ਕਿੱਥੋਂ ਯਾਰ, ਮੈਨੂੰ ਪਹਿਲਾਂ ਲੜ ਕਿਵੇਂ ਲਈਦਾ ਹੁੰਦਾ।
ਹਾਂਜੀ। ਤੈਨੂੰ ਆਪਾਂ ਪਹਿਲਾਂ ਲੜ ਵੀ ਸਿਖਾ ਦਿੰਨੇ ਆ, ਠੀਕ ਆ।
ਹਾਂ।
ਬਸ ਇਹ ਇੱਕ ਮਨ ਮਨ ਦਾ ਹੁੰਦਾ ਵਾ, ਬਸ ਇੱਕ ਵਾਰੀ ਜੇ ਮਨ ਟਿਕਾ ਲਿਆ ਨਾ ਵੀ ਮੈਂ ਪੱਗ ਬੰਨਣੀ ਆ ਦੋਸਤੋ, ਤੇ ਪੱਗ ਬੰਦਾ ਬੰਨਣੀ ਸਿੱਖ ਲੈਂਦਾ, ਛੇਤੀ ਹੀ ਸਿੱਖ ਲੈਂਦਾ, ਤੇ ਮੁੜ ਕੇ ਆਦਤ ਪੈ ਜਾਂਦੀ ਵੀ ਮੈਂ ਪੱਗ ਤੋਂ ਬਗੈਰ ਨਹੀਂ ਰਹਿ ਸਕਦਾ ਗਾ। ਪਹਿਲਾਂ ਅਸੀਂ ਵੀ ਮੋਨਾ ਸੀਗਾ, ਮੈਂ ਵੀ ਮੋਨਾ ਸੀ, ਤੇ ਅੱਜ ਪੱਗ ਆ ਨਾ ਜਿਹੜੀ, ਮੈਨੂੰ ਪਤਾ ਇਹਦਾ ਕੀ ਮੁੱਲ ਆ ਪੱਗ ਦਾ।
ਚੱਲ ਫਿਰ ਮੇਰੇ ਬੰਨ ਯਾਰ।
ਠੀਕ ਆ ਜੀ। ਪਹਿਲਾਂ ਓਏ ਕਿਵੇਂ ਇਦਾਂ ਕਹਿ ਕੇ ਬੁਲਾਉਂਦੇ ਸੀਗੇ, ਹੁਣ ਬਾਈ ਜੀ ਕਹਿ ਕੇ ਬੁਲਾਉਂਦੇ ਆ, ਇਦਾਂ ਫਰਕ ਪੈ ਜਾਂਦਾ।
ਨਹੀਂ, ਇੱਕ ਤਜਰਬਾ ਤਾਂ ਮੈਂ ਦੇਖਿਆ ਬਾਈ, ਪੱਗ ਬੰਨੀ ਵਾਲੇ ਨੂੰ ਕਹਿੰਦੇ ਸਰਦਾਰ ਜੀ, ਐਦਾਂ ਕਹਿ ਕੇ ਆਵਾਜ਼ ਮਾਰਦੇ ਆ।
ਹਾਂ, ਇਦਾਂ ਕਹਿ ਕੇ ਆਵਾਜ਼ ਮਾਰਦੇ ਆ।
ਤੂੰ ਮੈਨੂੰ ਆਹ ਬੰਨ ਯਾਰ, ਓਨਾ ਚੱਕਰ ਨਾਲੇ ਦਰਸ਼ਕਾਂ ਨੂੰ ਆਪਾਂ ਵੀਡੀਓ ਵਿਖਾਉਣੇ।
ਮੈਂ ਨਾ ਜੇ ਤੂੰ ਆ ਚਾਰ ਦਿਨ ਪੱਗ ਬੰਨਣੀ ਸਿੱਖ ਲਈ ਹੈ ਨਾ, ਚਾਰਾਂ ਦਿਨਾਂ ਦੇ ਵਿੱਚ ਸਿੱਖ ਕੇ ਬੰਨਣ ਲੱਗ ਗਿਆ ਨਾ, ਤੈਨੂੰ ਸਰਦਾਰ ਜੀ ਸਰਦਾਰ ਜੀ ਕਹਿ ਕੇ ਨਾ ਬੁਲਾਉਣ ਨਾ, ਤਾਂ ਮੈਨੂੰ ਤੂੰ ਫੜ ਲਈ ਆ ਕੇ ਜਦੋਂ ਮਰਜੀ। ਬਾਕੀ ਤੁਸੀਂ ਆ ਦੋਸਤੋ ਭਾਈ ਸਾਹਿਬ ਭਾਈ ਦੀ ਮਾੜੀ ਜਿਹੀ ਵੀਡੀਓ ਦੇਖਿਓ ਤੇ ਸੁਣਿਓ, ਮੈਂ ਬਾਈ ਨੂੰ ਪੱਗ ਸਿਖਾ ਦਿਆਂ ਬੰਨਣੀ।
ਰਾਮਗੜ੍ਹੀਆ ਬਰਾਦਰੀ ਇੱਕ ਰਾਮਗੜ੍ਹੀਆ ਬਰਾਦਰੀ ਹੈ। ਇਹ ਤਿੰਨ ਬਰਾਦਰੀਆਂ ਇਦਾਂ ਦੀਆਂ ਨੇ ਜਿਨ੍ਹਾਂ ਦੇ ਬੱਚੇ ਕੇਸ ਬਹੁਤ ਘੱਟ ਕਤਲ ਕਰਾਉਂਦੇ ਆ, ਇਹ ਇੱਕ ਸੱਚ ਗੱਲ ਹੈ। ਤੇ ਦੂਜੀ ਇਹਨਾਂ ਵਿੱਚ ਖੂਬੀ ਇਹ ਹੈ ਵੀ ਇਹਨਾਂ ਦੇ ਬੱਚੇ ਲਾਇਕ ਬਹੁਤ ਹੁੰਦੇ ਨੇ। ਇਹ ਵੀ ਗੱਲ ਪੱਕੀ ਹੈ ਵੀ ਸਾਰੇ ਇੱਕੋ ਜਿਹੇ ਨੇ, ਇਦਾਂ ਨਹੀਂ ਹੈ, ਪਰ ਇਹਨਾਂ ਦੇ ਬੱਚੇ ਨੱਬੇ ਪਰਸੈਂਟ ਲਾਇਕ ਨੇ। ਨੱਬੇ ਪਰਸੈਂਟ ਬੱਚੇ ਇਹਨਾਂ ਦੇ ਕੇਸਾਧਾਰੀ ਨੇ। ਨੱਬੇ ਪਰਸੈਂਟ ਬੱਚੇ ਨੇ ਜਿਹੜੇ ਉਹ ਕੇਸਾਧਾਰੀ ਨੇ, ਪੱਗਾਂ ਬੰਨ੍ਹਦੇ ਨੇ। ਇਹ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੇਖ ਕੇ, ਬਹੁਤ ਚਾਅ ਚੜ੍ਹਦਾ ਵੇਖ ਕੇ। ਇਹ ਸਾਡਾ ਕਈਆਂ ਸਾਡਾ ਤਾਂ ਜੱਟ ਪੁਣਾ ਹੀ ਮਾਰ ਚੱਲਿਆ, ਅਸੀਂ ਐ ਅਸੀਂ ਐ, ਉਹ ਸਾਡੇ ਦਿਮਾਗ 'ਚ ਜ਼ਿਆਦਾ ਫਤੂਰ ਚੜ੍ਹਿਆ ਹੋਇਆ। ਪਰ ਆ ਜਿਹੜਾ ਇਹ ਗੱਲ ਦੀ ਮੈਨੂੰ ਬਹੁਤ ਖੁਸ਼ੀ, ਤੁਹਾਡੇ ਬੱਚੇ ਪੱਗਾਂ ਬੰਨ੍ਹਦੇ ਐ, ਦਾੜ੍ਹੀਆਂ ਰੱਖਦੇ ਐ, ਤੁਹਾਡੇ ਆਖੇ ਲੱਗਦੇ ਐ। ਜਾਤ ਬਰਾਦਰੀਆਂ ਆਪਾਂ ਧਰਮ ਦੇ ਵਿੱਚ ਨਹੀਂ ਮੰਨਦੇ, ਪਰ ਜਿਹੜੀ ਖਾਨਦਾਨੀ ਗੱਲ ਹੈਗੀ ਐ ਉਹ ਹੈਗੀ ਐ। ਇਹ ਸੱਚ ਹੈ ਤੇ ਸੱਚ ਹੈ। ਇਹ ਵੇਖਣ ਨੂੰ ਮਿਲਦਾ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਖਰਚਾ ਵੀ ਹਿਸਾਬ ਨਾਲ ਕਰਦੇ ਆ, ਬਹੁਤਾ ਫੂਕ ਫੁਕਰੇ ਘੱਟ ਹੁੰਦੇ ਆ।
ਦੋਸਤੋ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦੇ ਮੈਨੂੰ ਤਾਂ ਵਿਚਾਰ ਬਹੁਤ ਵਧੀਆ ਲੱਗੇ ਆ। ਜੇ ਤੁਹਾਨੂੰ ਚੰਗੇ ਲੱਗੇ ਆ ਤਾਂ ਕਮੈਂਟ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ।